ਜੋ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਦੇ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਪਹਿਲਾ। ਕੰਗੂ ਕੀ ਕਾਇਆ ਰਤਨਾ ਕੀ ਲਲਿਤਾ ਅਗਰ ਵਾਤ ਸਾਸ। ਕੰਗੂ ਕੇਸਰ ਨੂੰ ਕਿਹਾ ਗਿਆ ਹੈ ਕਿ ਕੇਸਰ ਦੀ ਜਿਹੜੀ ਮਹਿਕ ਹੈ ਸਾਡੇ ਸਰੀਰ ਚੋਂ ਆਉਣ ਲੱਗ ਜਾਵੇ, ਕਿਸੇ ਮਨੁੱਖ ਦੇ ਸਰੀਰ ਚੋਂ ਕੁੰਗੂ ਕੀ ਕਾਇਆ ਕੇਸਰ ਦੀ ਮਹਿਕ ਆਉਣ ਲੱਗ ਜਾਵੇ, ਰਤਨਾ ਕੀ ਲਲਿਤਾ ਤੇ ਜੀਭ ਇਸ ਤਰ੍ਹਾਂ ਦੀ ਹੋ ਜਾਵੇ ਜਿਵੇਂ ਕੋਈ ਹੀਰੇ ਮੋਤੀ ਨਿਕਲ ਰਹੇ ਨੇ। ਅਗਰ ਵਾਤ ਸਾਸ, ਅਗਰ ਭਾਵ ਕਿ ਸਾਡੇ ਸਵਾਸਾਂ ਦੀ ਸੁਗੰਧ ਉਗਦੀ ਲੱਕੜੀ ਵਰਗੀ ਹੋ ਜਾਵੇ। ਅੜਸਠ ਤੀਰਥ ਕਾ ਮੁਖ ਟਿੱਕਾ, ਜਿਹੜੇ ਅਠਾਹਠ ਤੀਰਥ ਨੇ ਮੰਨੇ ਜਾਂਦੇ ਨੇ, ਉਹਨਾਂ ਦੀ ਸੇਵਾ, ਉਹਨਾਂ ਦਾ ਟੀਚਾ ਸਾਡੇ ਮੱਥੇ ਤੇ ਲੱਗ ਜਾਵੇ। ਤਿਤ ਘਟ ਮਤ ਵਿਗਾਸ, ਤੇ ਜਿਹਦੀ ਮੱਤ ਉੱਚੀ ਹੋ ਜਾਵੇ। ਓਤ ਮਤੀ ਸਾਲਾਹਣਾ ਸੱਚ ਨਾਮ ਗੁਣਤਾਸ, ਤੇ ਉਸ ਮੱਤ ਦੇ ਨਾਲ ਜੇ ਕੋਈ ਵਾਹਿਗੁਰੂ ਨੂੰ ਸਲਾਹੇ, ਵਾਹਿਗੁਰੂ ਦੀ ਸਿਫਤ ਸਲਾਹ ਕਰੇ, ਸੱਚ ਨਾਮ ਗੁਣਤਾਸ, ਤੇ ਉਹਦਾ ਸੰਸਾਰ ਤੋਂ ਪਾਰ ਉਤਾਰਾ ਹੋ ਜਾਵੇ, ਉਹ ਗੁਣਾਂ ਦਾ ਧਾਰਨੀ ਹੋ ਜਾਵੇ। ਪਰ ਹੁੰਦਾ ਕੀ ਹੈ? ਬਾਬਾ ਹੋਰ ਮਤ ਹੋਰ ਹੋਰ। ਕਿ ਸੰਸਾਰ ਦੇ ਵਿੱਚ ਮਨੁੱਖ ਨੂੰ ਇੰਨਾ ਕੁਝ ਹੁੰਦਾ ਹੈ, ਗਿਆਨ ਵੀ ਹੁੰਦਾ ਹੈ, ਸੂਝਵਾਨ ਵੀ ਹੁੰਦਾ ਹੈ, ਸਮਝ ਵੀ ਹੁੰਦੀ ਹੈ, ਬਾਬਾ ਹੋਰ ਮਤ ਹੋਰ ਹੋਰ। ਤੇ ਸਾਡੀ ਮੱਤ ਸਾਨੂੰ ਗੁਰੂ ਤੋਂ ਦੂਰ ਲੈ ਜਾਂਦੀ ਹੈ, ਉਸ ਵਾਹਿਗੁਰੂ ਦੇ ਨਾਮ ਤੋਂ ਦੂਰ ਲੈ ਜਾਂਦੀ ਹੈ। ਅਸੀਂ ਕਾਰ ਵਿਹਾਰਾਂ ਦੇ ਵਿੱਚ ਹੀ ਗਲਤਾਨ ਰਹਿ ਜਾਂਦੇ ਹਾਂ, ਹੋਰ ਹੋਰ ਕੰਮਾਂ ਦੇ ਵਿੱਚ ਹੋਰ ਹੋਰ ਰੁਝੇਵੇਂ ਸਾਡੇ ਮੁੱਕਦੇ ਹੀ ਨਹੀਂ। ਜੇ ਸੋ ਵੇਰ ਕਮਾਈਐ ਕੂੜਾ ਕੂੜਾ ਜੋਰ, ਜੇ ਸੋ ਵੇਰ, ਜੇ ਸੌ ਵਰਿਆਂ ਦੀ ਕਮਾਈ ਅਸੀਂ ਕੀਤੀ ਹੋਈ ਹੋਵੇ, ਇੰਨਾ ਧਨ ਪਦਾਰਥ ਹੋਵੇ, ਸੌ ਵਰਿਆਂ ਦਾ ਸਾਡਾ ਰਿਜ਼ਕ ਇਕੱਠਾ ਹੋਵੇ, ਕੂੜਾ ਕੂੜਾ ਜੋਰ। ਜੇ ਸਾਡੇ ਅੰਦਰ ਝੂਠ ਹੈ, ਸਾਡੇ ਅੰਦਰ ਕੂੜ ਹੈ, ਤੇ ਸਭ ਕੁਝ ਕੂੜ ਦੇ ਬਰਾਬਰ ਹੈ, ਸਭ ਕੁਝ ਸਵਾਹ ਦੇ ਬਰਾਬਰ ਹੈ। ਰਹਾਉ। ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ। ਤੇ ਜੇ ਕਿਸੇ ਮਨੁੱਖ ਨੂੰ ਪੀਰ ਕਰਕੇ ਵੀ ਜਾਣਿਆ ਜਾਵੇ, ਵੀ ਫਲਾਣਾ ਪੀਰ ਪੈਗੰਬਰ ਹੈ, ਫਲਾਣਾ ਸੰਤ ਹੈ, ਫਲਾਣਾ ਮਹਾਂਪੁਰਸ਼ ਹੈ। ਪੂਜ ਲੱਗੈ ਪੀਰ ਆਖੀਐ, ਲੋਕੀ ਉਹਦੀ ਪੂਜਾ ਕਰਨ ਲੱਗ ਜਾਣ। ਸਭ ਮਿਲੈ ਸੰਸਾਰ, ਤੇ ਸਾਰੇ ਸੰਸਾਰ, ਸਾਰੇ ਦੁਨੀਆ ਦੇ ਚਰਨਾਂ ਵਿੱਚ ਮਿਲਣ ਨੂੰ ਤਰਸੇ। ਨਾਉ ਸਦਾਏ ਆਪਣਾ ਹੋਵੈ ਸਿੱਧ ਸਮਾਰ, ਤੇ ਉਹਦਾ ਸੰਸਾਰ ਦੇ ਵਿੱਚ ਨਾਂ ਹੋ ਜਾਵੇ, ਸਿੱਧ ਹੋ ਜਾਵੇ, ਉਹਦੀ ਮਹਿਮਾ ਹੋਣ ਲੱਗੇ। ਤਾ ਪਤ ਲੇਖੈ ਨਾ ਪਵੈ ਸਭ ਕੁਝ ਖੁਆਰ। ਜੇ ਉਹਦੀ ਪੱਤ, ਜੇ ਉਹਦੇ ਕੀਤੇ ਹੋਏ ਕਰਮ ਲੇਖੇ ਵਿੱਚ ਨਹੀਂ, ਤੇ ਸਭ ਕੁਝ ਖੁਆਰ ਹੈ, ਸਭ ਕੁਝ ਨਿਅਰਥ ਹੈ। ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਸੋਏ। ਨਾਉ ਪੂਜੀਐ, ਉਸ ਵਾਹਿਗੁਰੂ ਨੂੰ ਪੂਜਣ ਦਾ ਯਤਨ ਕਰੀਏ। ਨਾਉ ਸਦਾਏ, ਜਿਹਨੇ ਸੰਸਾਰ ਦੇ ਵਿੱਚ ਸਾਨੂੰ ਭੇਜਿਆ ਹੋਇਆ ਹੈ। ਨਾਉ ਪੂਜੀਐ ਨਾਉ ਉਠ ਚੱਲਿਆ ਰੋਏ, ਅਖੰਡ ਸਦਾ ਸੱਚ ਸੋਏ। ਉਹ ਸਦਾ ਅਖੰਡ ਹੈ। ਅਖੰਡ ਤੋਂ ਭਾਵ ਹੈ ਕਿ ਜਦੋਂ ਦੁਨੀਆ ਬਣੀ, ਜਦੋਂ ਤੱਕ ਰਹਿ ਗਈ, ਉਹ ਅਖੰਡ ਲਗਾਤਾਰ ਹਰ ਕਣ ਕਣ ਦੇ ਅੰਦਰ, ਹਰ ਜੀਵ ਦੇ ਅੰਦਰ ਵਰਤ ਰਿਹਾ ਹੈ। ਖੇਹੂ ਖੇਹ ਰਲਾਈਐ ਤਾਂ ਜਿਉ ਕੇਹਾ ਹੋਏ। ਜਿਹਨੇ ਉਸ ਵਾਹਿਗੁਰੂ ਦਾ ਨਾਮ ਨਹੀਂ ਸਿਮਰਿਆ, ਤੇ ਜਿਹੜੀ ਸਵਾਸਾਂ ਰੂਪੀ ਪਦਾਰਥ, ਸਵਾਸਾਂ ਰੂਪੀ ਪੂੰਜੀ ਆਪਾਂ ਲੈ ਕੇ ਆਉਂਦੇ ਹਾਂ, ਖੇਹੂ ਖੇਹ ਰਲਾਈਐ, ਉਸ ਨੂੰ ਅਸੀਂ ਖੇਹ ਵਿੱਚ ਰਲਾ ਜਾਂਦੇ ਹਾਂ, ਉਹਦੇ ਤੋਂ ਅਸੀਂ ਲਾਹਾ ਨਹੀਂ ਖੱਟਦੇ। ਜਲਿਆ ਸਭ ਸਿਆਣਪਾਂ ਉੱਠੀ ਚੱਲਿਆ ਰੋਏ। ਤੇ ਜਿਹੜੀਆਂ ਸਿਆਣਪਾਂ ਨੇ, ਸਾਡੀਆਂ ਚਲਾਕੀਆਂ ਨੇ, ਸੰਸਾਰ ਵਿੱਚ ਮਨੁੱਖ ਬੜੀਆਂ ਤਰ੍ਹਾਂ ਦੀਆਂ ਚਲਾਕੀਆਂ ਕਰਦਾ, ਚਤੁਰਾਈਆਂ ਕਰਦਾ ਹੈ, ਬੜਾ ਕੁਝ ਹੇਰ ਫੇਰ ਕਰਦਾ, ਹੱਥ ਤੇ ਹੱਥ ਮਾਰਦਾ, ਬੜੇ ਜੋੜ ਤੋੜ ਲਾਉਂਦਾ ਹੈ। ਜਲੀਆਂ ਸਭ ਸਿਆਣਪਾਂ, ਜਦੋਂ ਇਸ ਪੰਜ ਭੌਤਿਕ ਦੇਹੀ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ, ਇਹਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਸਾਰੀਆਂ ਸਿਆਣਪਾਂ ਇੱਥੇ ਹੀ ਧਰੀਆਂ ਰਹਿ ਜਾਂਦੀਆਂ ਨੇ। ਜਲੀਆਂ ਸਭ ਸਿਆਣਪਾਂ ਉੱਠੀ ਚੱਲਿਆ ਰੋਏ, ਤੇ ਸੰਸਾਰ ਵਿੱਚੋਂ ਫਿਰ ਰੋਂਦਾ ਹੋਇਆ ਖਾਲੀ ਹੱਥ ਹੀ ਚਲਾ ਜਾਂਦਾ ਹੈ। ਨਾਨਕ ਨਾਮ ਵਿਸਾਰੀਐ, ਜਿਨ੍ਹਾਂ ਨੇ ਉਸ ਪ੍ਰਮਾਤਮਾ ਦਾ ਨਾਮ ਵਿਸਾਰ ਦਿੱਤਾ, ਦਰ ਗਿਆ ਕਿਆ ਹੋਏ। ਤੇ ਜਦੋਂ ਦਰ ਤੇ ਜਾਣਗੇ, ਜਿਹੜੇ ਨਾਮ ਨੂੰ ਵਿਸਾਰੇ ਬੈਠੇ ਨੇ, ਧਨ ਦੇ ਪਿੱਛੇ, ਪਦਾਰਥਾਂ ਦੇ ਪਿੱਛੇ ਲੱਗੇ ਹੋਏ ਨੇ, ਨਾਮ ਨੂੰ, ਦਰ ਘਰ ਨੂੰ, ਬਾਣੀ ਨੂੰ ਜਾਂ ਗੁਰੂ ਘਰ ਨੂੰ ਜਾਂ ਸੇਵਾ ਨੂੰ ਪਹਿਲ ਨਹੀਂ ਦਿੰਦੇ, ਉਹ ਜਦੋਂ ਉਸ ਵਾਹਿਗੁਰੂ ਦੇ ਦਰ ਤੇ ਜਾਣਗੇ, ਉਹਦੇ ਹਜ਼ੂਰੀ ਦੇ ਵਿੱਚ ਜਾਣਗੇ, ਗੁਰਬਾਣੀ ਕਹਿੰਦੀ ਹੈ ਨਾਨਕ ਨਾਮ ਵਿਸਾਰਿਆ, ਚਲੋ ਵਿਸਾਰ ਦਿੱਤਾ ਹੈ, ਦਰ ਗਿਆ ਕਿਆ ਹੋਏ। ਜਦੋਂ ਉਹਦੇ ਦਰ ਤੇ ਜਾਓਗੇ ਫਿਰ ਤੁਹਾਡੇ ਨਾਲ ਹੋਏਗਾ ਕੀ?
ਕਿਉਂਕਿ ਕਰਮੀ ਆਪੋ ਆਪਣੀ ਕੇ ਨੇੜੇ ਦੋਸਤ, ਸਾਡੇ ਕਰਮ ਹੀ ਉਹ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੇ ਨੇ। ਸਾਡੀ ਸੇਵਾ, ਸਾਡਾ ਨਾਮ ਸਿਮਰਨ ਹੀ ਉੱਥੇ ਮਨਜ਼ੂਰੀ ਮਿਲਦੀ ਹੈ। ਇਹ ਸੰਸਾਰ ਦੇ ਪਦਾਰਥ, ਇਹ ਸਾਰੇ ਸੁੱਖ ਸਾਧਨ ਇਸ ਸਰੀਰ ਨਾਲ ਇੱਥੇ ਹੀ ਨਾਸ਼ਵੰਤ ਹੋ ਜਾਂਦੇ ਨੇ। ਜੇ ਆਤਮਾ ਨਾਲ ਕੁਝ ਜਾਂਦਾ ਹੈ ਤਾਂ ਇਸ ਸਰੀਰ ਦੇ ਨਾਲ ਕੀਤੀ ਹੋਈ ਸੇਵਾ, ਇਸ ਸਰੀਰ ਦੇ ਨਾਲ ਜਪਿਆ ਹੋਇਆ ਨਾਮ ਹੀ ਸਾਡੇ ਨਾਲ ਜਾਂਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।